ਚਿੰਤਾ ਨਾ ਕਰੋ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ ਸਾਡੇ ਹੈਲਥ ਸੈਂਟਰ ਤੋਂ ਤੁਹਾਨੂੰ ਸਾਰੀ ਦੁਨੀਆ ਨੂੰ ਦਵਾਈ, ਦੇਸੀ ਦਵਾਈ, ਆਯੁਰਵੈਦਿਕ ਦਵਾਈ ਜਾਂਦੀ ਔਰ ਬਿਨਾਂ ਸਾਈਡ ਇਫੈਕਟ ਤੋਂ। ਐਕਨੀ ਬਾਰੇ ਗੱਲ ਕਰ ਲੈਂਦੇ ਆ। ਪਿੰਪਲਸ ਕਿਉਂ ਹੁੰਦੇ ਆ, ਕੀ ਪਰਹੇਜ਼ ਕਰਨਾ ਚਾਹੀਦਾ? ਕਈਆਂ ਨੂੰ ਸਿਰਫ ਮਿੱਠਾ ਹੀ ਜਦੋਂ ਜ਼ਿਆਦਾ ਖਾ ਲੈਂਦੇ ਤਾਂ ਪਿੰਪਲਸ ਹੋ ਜਾਂਦੇ। ਯੰਗ ਯੰਗ ਮੁੰਡਿਆਂ ਦੇ ਮੈਂ ਦੇਖੇ। ਇਹੋ ਜਿਹੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੁੰਦਾ ਕਿ ਕੌੜੀ ਚੀਜ਼ ਜਿਹੜੀ ਹੈ ਨਾ, ਜਿਨ੍ਹਾਂ 'ਚ ਨਿੰਮ ਵੀ ਕੌੜੀ, ਕਰੇਲੇ ਵੀ ਕੌੜੇ, ਐਲੋਵੇਰਾ ਦਾ ਵੀ ਸਵਾਦ ਕੌੜਾ, ਇਹ ਚੀਜ਼ਾਂ ਜਿੰਨੀਆਂ ਕੁੜੱਤਣ ਹੈ ਉਨਾ ਹੀ ਫਾਇਦਾ ਜ਼ਿਆਦਾ। Ginger tea, turmeric tea, cinnamon tea, ਇਹ ਚਾਵਾਂ ਇਸ ਕਰਕੇ ਮਸ਼ਹੂਰ ਹੈ ਕਿ ਇਹਨਾਂ ਦੇ ਵਿੱਚ ਇਹ ਜਿਹੜੇ ਦੇਸੀ ਚੀਜ਼ਾਂ ਨਾਲ ਪੈਂਦੀਆਂ, ਭਾਵੇਂ ਉਹਦੇ ਆਪਾਂ ਹਲਦੀ ਦੀ ਗੱਲ ਕਰ ਲਈਏ, ਅਦਰਕ ਦੀ ਕਰ ਲਈਏ, ਇਲਾਚੀ ਦੀ ਕਰ ਲਈਏ, ਫਿਰ ਸੌਂਫ, ਇਹ ਚੀਜ਼ਾਂ ਤੁਹਾਡਾ ਡਾਈਜੈਸਟਿਵ ਸਿਸਟਮ ਵੀ ਠੀਕ ਕਰਦੀਆਂ, ਟੌਕਸਿਸਿਟੀ ਤੋਂ ਵੀ ਦੂਰ ਕਰਦੀਆਂ, ਨਾਲੇ ਨੁਕਸਾਨ ਨਹੀਂ ਹੁੰਦਾ। ਜਿਹੜੀ ਕਰੀਮ ਮੈਂ ਦੱਸਿਆ ਵਾਈਟ ਕਰਨ ਦੇ ਲਈ ਸਕਿਨ ਦੀ, ਐਡੀ ਕਰੀਮ ਮਿਲੀ, ਸਾਰੀਆਂ ਲੇਡੀਜ਼ ਨੇ ਲਿੱਤੀਆਂ ਮੇਰੀਆਂ, ਜਿੰਨੀਆਂ ਸਕਿਨ ਨੂੰ ਵਾਈਟ ਕਰਨ ਲਈ ਜਿੰਨੀਆਂ ਕਰੀਮਾਂ ਨਿਕਲੀਆਂ ਸਭ ਲੇਡੀਜ਼ ਨੇ ਲਿੱਤੀਆਂ, ਔਰ ਮੋਸਟਲੀ ਉਹੀ ਲੇਡੀਜ਼ ਜਿਹੜੀਆਂ ਬਿਊਟੀ ਸੈਲੂਨ ਆਪ ਚਲਾਉਂਦੀਆਂ। Fastest service in the world, ਤੀਜੇ ਦਿਨ ਦਵਾਈ ਤੁਹਾਡੇ ਕੋਲ ਪਹੁੰਚੀ ਹੁੰਦੀ ਹੈ। ਅਮਰੀਕਾ ਦੀ ਕਿਸੇ ਸਟੇਟ 'ਚ ਤੁਸੀਂ ਬੈਠੇ ਹੁੰਦੇ 3 to 5 days, Canada's 1 week to 2 weeks। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਨੈਚੁਰਲ ਹੋਲਿਸਟਿਕ ਆਯੁਰਵੈਦਿਕ ਦਵਾਈਆਂ ਦੇ RK holistic health centre 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਸਰੀਰ ਦੀ ਕੋਈ ਬਿਮਾਰੀ ਹੋਵੇ, ਭਾਵੇਂ ਕੋਈ ਦਿਮਾਗ ਦੀ ਪ੍ਰੋਬਲਮ ਹੈ, ਕੋਈ ਡਿਮੈਂਸ਼ੀਆ ਦੀ ਪ੍ਰੋਬਲਮ ਹੈ, ਯਾਦਦਾਸ਼ਤ ਦੀ ਘੱਟ ਆਉਂਦੀ ਕਿਸੇ ਨੂੰ, ਮੈਮਰੀ ਲਾਸ ਜਿਹਨੂੰ ਕਹਿੰਦੇ, ਨੀਂਦ ਨਾ ਆਉਂਦੀ ਹੋਵੇ, ਜਾਂ ਕੋਈ ਥਾਇਰਾਇਡ ਗਲੈਂਡ ਦੀ ਪ੍ਰੋਬਲਮ ਹੈ, ਚੈਸਟ ਇਨਫੈਕਸ਼ਨ ਦੀ ਕੋਈ ਪ੍ਰੋਬਲਮ ਹੈ, ਐਸਥਮਾ ਤੱਕ ਦੀ, bronchitis, asthma, respiratory tract infection, heart problem ਹੈ, ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਕਰ ਰਹੀ, ਖੂਨ ਦਾ ਦੌਰਾ ਨਹੀਂ ਨਾੜੀਆਂ 'ਚ ਪ੍ਰੋਪਰ ਹੋ ਰਿਹਾ, ਡਾਇਬਟੀਜ਼ ਹੈ, ਸ਼ੂਗਰ ਹੈ, hypertension, high cholesterol, blood pressure, sugar, cholesterol, thyroid, ਜਾਂ ਪੇਟ ਦੀਆਂ ਕਿੰਨੀਆਂ ਬਿਮਾਰੀਆਂ, ਕੋਈ ਅਲਸਰ, ਅਲਸਰੇਟਿਵ ਕੋਲਾਈਟਿਸ ਹੈ, ਇੰਟੈਸਟਾਈਨਲ ਪ੍ਰੋਬਲਮ ਹੈ, ਡਾਇਰੀਆ, ਡਿਸੈਂਟਰੀ ਹੈ, ਕਨਸਟੀਪੇਸ਼ਨ ਹੈ, ਕਬਜ਼ ਹੈ, ਬਵਾਸੀਰ ਹੈ, ਮੱਸੇ ਜਿਹਨੂੰ ਕਹਿੰਦੇ ਆ, ਲੱਤਾਂ 'ਚ ਤੁਹਾਡੇ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੋ ਰਹੀ, ਪੈਰ, ਹੱਥ ਪੈਰ ਸੌਂਦੇ ਆ, ਇਹ ਨਾਮ ਇਸ ਕਰਕੇ ਦਿੱਤੇ ਵੀ ਚਿੰਤਾ ਨਾ ਕਰੋ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ ਸਾਡੇ ਹੈਲਥ ਸੈਂਟਰ ਤੋਂ ਤੁਹਾਨੂੰ ਸਾਰੀ ਦੁਨੀਆ ਨੂੰ ਦਵਾਈ, ਦੇਸੀ ਦਵਾਈ, ਆਯੁਰਵੈਦਿਕ ਦਵਾਈ ਜਾਂਦੀ ਔਰ ਬਿਨਾਂ ਸਾਈਡ ਇਫੈਕਟ ਤੋਂ। ਇਸੇ ਤਰ੍ਹਾਂ ਹੀ ਸਪੋਜ਼ ਕਰੋ ਕੋਈ ਸਕਿਨ ਪ੍ਰੋਬਲਮ ਹੈ। ਸਕਿਨ ਪ੍ਰੋਬਲਮ ਵੀ ਬੜੀਆਂ ਕਾਮਨ ਨੇ, ਭਾਵੇਂ ਉਹ 'ਚ ਛਾਈਆਂ ਹੈ, ਮੁਹਾਸੇ ਹੈ, ਪਿੰਪਲਸ ਹੈ, ਐਕਨੀ ਹੈ, ਰੋਜ਼ੇਸ਼ੀਆ ਹੈ, ਐਲਰਜੀ ਹੈ, ਐਗਜ਼ੀਮਾ ਹੈ, ਰੈਸ਼ ਹੈ, ਸੋਰਾਇਸਿਸ ਹੈ, ਵਿਟੀਲਿਗੋ ਜਿਹਨੂੰ ਫਲਵੈਰੀ ਕਹਿੰਦੇ ਭਾਵੇਂ, ਇਹੋ ਜਿਹੀਆਂ ਵੀ ਜਿਹੜੀਆਂ ਬਿਮਾਰੀਆਂ ਦਾ ਇਲਾਜ ਹੈ ਤੇ ਆਯੁਰਵੈਦਿਕ 'ਚ। ਦੁਨੀਆ ਭਰ ਦੀ ਚੀਜ਼ ਤੁਹਾਨੂੰ ਮਿਲਦੀ ਹੈ, ਘਰ ਬੈਠੇ ਮਿਲਦੀ ਹੈ। ਤੁਸੀਂ ਸਿਰਫ ਮੇਰੇ ਨਾਲ 5 ਮਿੰਟ 'ਚ ਆਪਣੀ ਪ੍ਰੋਬਲਮ ਦੱਸਣੀ ਹੁੰਦੀ ਹੈ। ਸਕਿਨ ਦੀ ਗੱਲ ਕੀਤੀ, ਕਿਉਂ ਨਾ ਆਪਾਂ ਅੱਜ ਸਕਿਨ ਬਾਰੇ ਹੀ ਕਰ ਲਈਏ ਗੱਲ, ਜਿਹਦੇ 'ਚ ਆਪਾਂ ਕੋਈ ਟੌਪਿਕ ਫੜ ਲੈਂਦੇ ਆ ਪਿੰਪਲਸ ਜਾਂ ਐਕਨੀ। ਐਕਨੀ ਇੱਕ ਬੜੀ ਕਾਮਨ ਗੱਲ ਹੈ। ਆਮ ਜ਼ਿਆਦਾ ਐਕਨੀ ਲੜਕੀਆਂ ਨੂੰ ਹੁੰਦੇ ਆ, ਪਿਊਬਰਟੀ ਦੇ ਦੌਰਾਨ ਹੁੰਦੇ ਆ। ਇਹ ਯੰਗ ਯੰਗ ਮੁੰਡੇ ਕੁੜੀਆਂ ਨੂੰ ਜ਼ਿਆਦਾ ਹੁੰਦੇ। ਕਾਰਨ ਕੀ ਹੈ ਕਿ ਉਹ ਟੈਸਟੋਸਟੀਰੋਨ ਲੈਵਲ ਉਸ ਵੇਲੇ ਵੱਧ ਰਿਹਾ ਹੁੰਦਾ। ਹੁਣ ਆਪਾਂ ਅੱਜ ਦੇ ਟੌਪਿਕ ਇਦਾਂ ਕਰਦੇ ਹਾਂ, ਆਪਾਂ ਐਕਨੀ ਬਾਰੇ ਗੱਲ ਕਰ ਲੈਂਦੇ ਹਾਂ। ਪਿੰਪਲਸ ਕਿਉਂ ਹੁੰਦੇ ਆ, ਕੀ ਪਰਹੇਜ਼ ਕਰਨਾ ਚਾਹੀਦਾ, ਖਾਣ ਪੀਣ ਦਾ ਕੀ ਪਰਹੇਜ਼ ਹੈ ਔਰ ਕੀ ਹੋਮ ਰੈਮਡੀਜ਼ ਹੈ। ਯੰਗ ਲੜਕੇ ਲੜਕੀਆਂ ਨੂੰ, ਮੈਨੂੰ ਇੱਥੇ ਤੱਕ ਕਿ ਜਿਹੜੀਆਂ ਆਮ ਲੜਕੀਆਂ ਦੇਖੋ ਵਿਚਾਰੀਆਂ ਆਪ ਇੰਨੇ ਨੇ ਬਿਊਟੀ ਸਲੂਨ ਚਲਾਉਂਦੀਆਂ, ਮੇਰੇ ਕੋਲ ਇੱਕ ਸਪੈਸ਼ਲ ਕਰੀਮ ਸੀ ਜਿਹਦੇ ਨਾਲ ਸਕਿਨ ਵਾਈਟ ਹੋ ਜਾਂਦੀ ਹੈ ਔਰ ਸਾਰੀ ਉਹ ਜਿੰਨੀਆਂ ਸੀ ਕਰੀਮਾਂ ਮੇਰੇ ਕੋਲ ਉਹੀ ਲੇਡੀਜ਼ ਲਗੀਆਂ ਜਿਹੜੀਆਂ ਬਿਊਟੀ ਸੈਲੂਨ ਤੇ ਕੰਮ ਕਰਦੀਆਂ ਨੇ। ਉਹ ਕਰੀਮ ਹੀ ਐਸੀ ਸਪੈਸ਼ਲ ਹੈ ਕਿ ਤੁਹਾਡਾ ਰੰਗ ਹੀ ਸਾਫ਼ ਚਿੱਟਾ ਨਜ਼ਰ ਆਉਣ ਲੱਗ ਜਾਂਦਾ ਉਹਦੇ ਨਾਲ। ਉਹ ਵਾਈਟ ਹੋ ਜਾਣਾ, ਉਹਦੇ ਲਈ ਲੋਸ਼ਨ ਵੀ ਹੈ, ਕਰੀਮ ਵੀ ਹੈ। ਇਸੇ ਤਰ੍ਹਾਂ ਹੀ ਸਾਡੇ ਕੋਲ ਜਿਨ੍ਹਾਂ ਦੀ ਅੱਖਾਂ ਅੱਗੇ ਕਾਲੇ ਨਿਸ਼ਾਨ ਪੈ ਜਾਂਦੇ, ਉਹਦੇ ਲਈ ਕਰੀਮ ਅਲੱਗ ਹੈ। ਜੇ ਕਿਸੇ ਨੂੰ ਸਪੋਜ਼ ਕਰੋ ਸੀਕਰੀ ਹੈ, ਡੈਂਡਰਫ ਹੈ, ਸ਼ੈਂਪੂ ਕੰਡੀਸ਼ਨਰ ਅਲੱਗ, ਤੇਲ ਅਲੱਗ। ਫੇਸ ਤੇ ਛਾਈਆਂ ਮੁਹਾਸੇ, ਕਰੀਮ ਅਲੱਗ, ਤੇਲ ਅਲੱਗ, ਸ਼ੈਂਪੂ ਅਲੱਗ, ਮੋਇਸਚਰਾਈਜ਼ਰ। ਕਾਰਨ ਇਹ ਹੈ ਕਿ ਦੇਸੀ ਚੀਜ਼ਾਂ ਜਿਹੜੀਆਂ ਪਿਓਰ ਜੇ ਕੋਈ ਮਿਲਦੀਆਂ ਹੋਣ ਤਾਂ। ਆਮ ਬਹੁਤੀਆਂ ਬਦਪਰਹੇਜ਼ੀਆਂ ਨਾਲ ਹੀ ਇਹ ਕਿੱਲ, ਛਾਈਆਂ, ਮੁਹਾਸੇ ਹੁੰਦੇ ਆ। ਜਿਹੜਾ ਮੈਂ ਦੱਸਿਆ ਨਾ, ਆਂਡਾ ਜ਼ਿਆਦਾ ਖਾਣਾ, ਮੀਟ ਪ੍ਰੋਡਕਟਸ ਜ਼ਿਆਦਾ ਖਾਣਾ, ਸਪਾਈਸੀ ਡਾਈਟ ਜ਼ਿਆਦਾ ਖਾਣਾ, ਮਿੱਠਾ ਜ਼ਿਆਦਾ ਖਾਣ ਨਾਲ, ਜ਼ਿਆਦਾ ਸ਼ੂਗਰ ਔਰ ਫਲਾਵਰ ਜ਼ਿਆਦਾ, ਐਗਜ਼, ਚਾਕਲੇਟ ਜ਼ਿਆਦਾ। ਕਈਆਂ ਨੂੰ ਸਿਰਫ ਮਿੱਠਾ ਹੀ ਜਦੋਂ ਜ਼ਿਆਦਾ ਖਾ ਲੈਂਦੇ ਤਾਂ ਪਿੰਪਲਸ ਹੋ ਜਾਂਦੇ। ਯੰਗ ਯੰਗ ਮੁੰਡਿਆਂ ਦੇ ਮੈਂ ਦੇਖੇ।
ਇਸੇ ਤਰ੍ਹਾਂ ਹੀ ਲੜਕੀਆਂ ਵਿਚਾਰੀਆਂ ਨੂੰ ਕਈ ਵਾਰੀ ਚਾਕਲੇਟ ਜ਼ਿਆਦਾ ਖਾਣ ਨਾਲ ਹੋ ਜਾਂਦੀ। ਵੈਸੇ ਜਿੱਦਾਂ ਮੈਂ ਸਟਾਰਟ 'ਚ ਦੱਸਿਆ, ਪਿਊਬਰਟੀ ਦੇ ਦੌਰਾਨ ਜਦੋਂ ਲੜਕੀ ਜਵਾਨ ਹੁੰਦੀ ਹੈ, ਉਦੋਂ ਚਾਂਸਸ ਜ਼ਿਆਦਾ ਹੁੰਦੇ ਲੜਕਿਆਂ ਦੇ ਵੀ ਤੇ ਲੜਕੀਆਂ ਦੇ ਵੀ, ਦੋਨੇ ਹੀ, ਪਰ ਬਹੁਤੀਆਂ ਇਹ ਕਾਮਨਲੀ ਦੇਖਿਆ ਜਾਂਦਾ ਗਰਲਸ ਨੂੰ ਜ਼ਿਆਦਾ। ਛਾਈਆਂ, ਜਿੱਦਾਂ ਮੈਂ ਗੱਲ ਕੀਤੀ, black spots, dark spots, age spots, ਛਾਈਆਂ ਉਹ ਜਿੱਦਾਂ ਲੇਡੀਜ਼ ਨੂੰ ਡਿਲੀਵਰੀ ਤੋਂ ਬਾਅਦ ਹੋ ਜਾਂਦੀ ਹੈ, ਜਾਂ ਕੋਈ ਆਇਰਨ ਕੈਲਸ਼ੀਅਮ ਡੈਫੀਸ਼ੀਐਂਸੀ, ਸਪਲੀਮੈਂਟਸ ਦੀ ਡੈਫੀਸ਼ੀਐਂਸੀ, ਕੋਈ ਸਟ੍ਰੈਸ, ਫਿਕਰ ਨਾਲ, ਡੀਹਾਈਡਰੇਸ਼ਨ ਨਾਲ, ਨੀਂਦ ਪੂਰੀ ਨਾ ਲੈਣ ਨਾਲ। ਇਸ ਕਰਕੇ ਜਿਨ੍ਹਾਂ ਨੂੰ ਇਹ ਪ੍ਰੋਬਲਮਸ ਹੈ, ਪਾਣੀ ਜ਼ਿਆਦਾ ਪੀਣ, ਮਿੱਠਾ ਘੱਟ ਲੈਣ, ਚਾਕਲੇਟ ਘੱਟ ਲੈਣ, ਸੀ ਫੂਡ ਘੱਟ ਲੈਣ, ਸਪਾਈਸੀ ਡਾਈਟ ਘੱਟ ਲੈਣ, ਚਿੱਲੀਜ਼, ਚਿੱਲੀ ਸੌਸ, ਆ ਜਿੰਨਾ ਚਿਕਨ ਚਿੱਲੀ, ਬਰਗਰ, ਜਦੋਂ ਚਿੱਲੀ ਸੌਸ, ਗਰਮ ਚੀਜ਼ਾਂ, ਕਈਆਂ ਨੂੰ ਜਿੱਦਾਂ ਆਪਾਂ ਸਮਝੋ ਭੁੱਗਾ ਖਾ ਲੈਂਦੇ ਨਾ, ਸਾਡੇ ਵਿੱਚ ਤਿਲ ਜ਼ਿਆਦਾ ਹੁੰਦੇ, ਤਿਲਾਂ ਦੇ ਨਾਲ ਗਰਮੀ ਨਾਲ, ਇਹ ਗਰਮੀ ਦੇ ਨਾਲ ਇਹ ਵਾਤਜ ਔਰ ਪਿੱਤਜ ਔਰ ਕਫਜ ਤਿੰਨਾਂ ਦੇ ਚ ਅਲੱਗ-ਅਲੱਗ ਸਰੀਰ ਹੈ। ਲੇਕਿਨ ਆਮ ਵੈਸੇ ਦੇਖਿਆ ਜੇ ਐਕਨੀ ਨੂੰ ਅਸੀਂ ਵਾਤਜ ਤੇ ਕਫਜ ਗਿੰਨੇ, ਪਰ ਜਿਨ੍ਹਾਂ ਦੇ ਇਹ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ, ਜਿਨ੍ਹਾਂ ਦੇ ਪਿੰਪਲਸ, ਜਿਨ੍ਹਾਂ ਦੇ ਵਾਤਜ ਹੋਏਗੇ ਉਹ ਪਿੰਪਲਸ ਹੋਰ ਤਰ੍ਹਾਂ ਦੇ ਹੋਣਗੇ, ਜਿਨ੍ਹਾਂ ਦੇ ਪਿੱਤਜ ਸਰੀਰ ਹੋਏਗਾ ਉਹਦੇ 'ਚ ਹੋਰ, ਕਿਉਂਕਿ ਪਿੱਤਜ ਦੇ ਵਿੱਚ ਗਰਮੀ ਜ਼ਿਆਦਾ ਹੁੰਦੀ ਹੈ, ਫਿਰ ਉਹ ਕਈ ਵਾਰੀ ਪਸ ਜਿਹੀ ਪੈ ਜਾਂਦੀ ਉਹਦੇ 'ਚ। ਜੇ ਕਫ ਜ਼ਿਆਦਾ ਤੇ ਉਹ ਸਖਤ ਜਿਹੇ ਪਿੰਪਲਸ ਹੋਣਗੇ, ਹਾਰਡ ਹੋਣਗੇ। ਜੇ ਵਾਤਜ ਹੈ ਤੇ ਉਹ ਪਿੰਪਲਸ ਜਿਹੜੇ ਆ ਸੌਫਟ ਵੀ ਹੁੰਦੇ ਆ, ਲੇਕਿਨ ਹਟ ਵੀ ਜਲਦੀ ਜਾਂਦੇ ਆ। ਬਟ ਮੇਨ ਗੱਲ ਇਹ ਹੈ ਕਿ prevention is better than cure. ਇਹ ਜਿੰਨੀਆਂ ਮੈਂ ਗੱਲਾਂ ਦੱਸੀਆਂ, ਇਹਦੇ 'ਚ ਤੁਹਾਡਾ ਆਪਣਾ ਪਰਹੇਜ਼ ਹੀ ਕੰਮ ਆਉਣਾ। ਸਾਡੀਆਂ ਦੇਸੀ ਚੀਜ਼ਾਂ ਦੇਖੋ, ਕਿਉਂ ਆਯੁਰਵੈਦਿਕ ਦੇ ਵਿੱਚ ਇਹ ਮਸ਼ਹੂਰ ਹੈ ਕਿ ਛਾਈਆਂ ਹੋਣ, ਮੁਹਾਸੇ ਹੋਣ, ਕਿੱਲ ਹੋਣ, ਪਿੰਪਲਸ ਹੋਣ, ਰੋਜ਼ੇਸ਼ੀਆ ਹੋਵੇ, ਐਕਨੀ ਹੋਵੇ, ਇਹਨਾਂ ਦਾ ਇਲਾਜ, ਕਿਉਂਕਿ ਦੇਸੀ ਚੀਜ਼ਾਂ ਦੇ ਵਿੱਚ ਤੁਹਾਨੂੰ ਜਿੱਦਾਂ ਸਾਡੇ ਕੋਲੋਂ ਸਪੋਜ਼ ਕਰੋ ਤੁਹਾਨੂੰ ਅਸੀਂ ਕੈਪਸੂਲ ਟੈਬਲੇਟ ਫਾਰਮ 'ਚ ਦੇ ਰਹੇ ਹਾਂ ਜਾਂ ਕਰੀਮ ਫਾਰਮ 'ਚ ਦੇ ਰਹੇ ਹਾਂ ਜਾਂ ਲੋਸ਼ਨ, ਉਹਨਾਂ 'ਚ ਤੁਹਾਨੂੰ ਦੇਖੋ ਕੌੜੀ ਚੀਜ਼ ਜਿਹੜੀ ਹੈ ਨਾ, ਜਿੱਦਾਂ ਸਾਰੀ ਦੁਨੀਆ ਨੂੰ, ਆਪਣੇ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਪਤਾ ਜੀ ਸਾਫ਼ ਹੀ ਪੀ ਲੈਂਦੇ ਜੀ, ਉਹ ਖੂਨ ਸਾਫ਼ ਕਰਦੀ, ਪਰ ਹੁਣ ਤਾਂ ਦੁਨੀਆ ਬਹੁਤ ਅੱਗੇ ਨਿਕਲ ਗਈ। ਇਹਨਾਂ ਚੀਜ਼ਾਂ 'ਚ ਦੇਖੋ ਨਿੰਮ, ਹਲਦੀ, ਮਜਿਸ਼ਠਾ, ਕਰੇਲਾ, ਗੜੂਚੀ, ਅਨਾਨਾਸ, ਪਾਈਨਐਪਲ, ਐਲੋਵੇਰਾ, ਇਹੋ ਜਿਹੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੁੰਦਾ ਕਿ ਕੌੜੀ ਚੀਜ਼ ਜਿਹੜੀ ਹੈ ਨਾ, ਜਿਨ੍ਹਾਂ 'ਚ ਨਿੰਮ ਵੀ ਕੌੜੀ, ਕਰੇਲੇ ਵੀ ਕੌੜੇ, ਐਲੋਵੇਰਾ ਦਾ ਵੀ ਸਵਾਦ ਕੌੜਾ, ਇਹ ਚੀਜ਼ਾਂ ਜਿੰਨੀਆਂ ਕੁੜੱਤਣ ਹੈ ਉਨਾ ਹੀ ਫਾਇਦਾ ਜ਼ਿਆਦਾ।
ਕਾਰਨ ਕੀ ਹੈ ਕਿ ਇਹ ਨਾਲੇ ਟੌਕਸਿਨਸ ਨੂੰ ਸਰੀਰ ਚੋਂ ਕੱਢਦੀਆਂ। ਜਿਹੜੇ ਪਿੰਪਲਸ ਹੈ, ਇਹ ਹੁੰਦੇ ਤੇ ਟੌਕਸਿਸਿਟੀ ਹੈ ਨਾ ਬਦ ਪਰਹੇਜ਼ੀਆਂ ਨਾਲ, ਕਿਉਂਕਿ ਪਿੰਪਲਸ ਜਿਹੜੇ ਹੁੰਦੇ ਆ ਟੌਕਸਿਸਿਟੀ ਹੈ। ਲੇਕਿਨ ਜਿੰਨੇ ਮੈਂ ਨਾਂ ਲਿੱਤੇ, ਇਹਨਾਂ ਦੇ ਵਿੱਚ ਜੇ ਭਾਵੇਂ ਅਸੀਂ ਮਜਿਸ਼ਠਾ, ਗੜੂਚੀ, ਐਲੋਵੇਰਾ, ਨਿੰਮ, ਮਜਿਸ਼ਠਾ ਜਾਂ ਕਰੇਲਾ, ਹਲਦੀ, ਕੁਰਕੁਮਾ ਲੋਂਗਾ, ਐਲੋਵੇਰਾ, ਅਜ਼ਾਡੀਆ ਇੰਡੀਕਾ, ਟਾਈਨੋਸਪੋਰਾ ਕੌਰਡੀਫੋਲੀਆ, ਇਹ ਬਲੱਡ ਪਿਊਰੀਫਾਇਰ ਵੀ ਨੇ ਔਰ ਬਾਡੀ ਤੋਂ ਟੌਕਸਿਨਸ ਨੂੰ ਵੀ ਬਾਹਰ ਕੱਢਦੇ ਨੇ, ਕਿ ਟੌਕਸਿਸਿਟੀ ਬਾਹਰ ਜਦੋਂ ਸਰੀਰ ਚੋਂ ਨਿਕਲਦੀ ਹੈ ਕਿਸੇ ਵੀ ਤਰੀਕੇ, ਅੱਧੀਆਂ ਬਿਮਾਰੀਆਂ ਆਪਣੇ ਆਪ ਠੀਕ ਹੋ ਜਾਂਦੀਆਂ। ਜਿਹੜੀਆਂ ਸਾਡੀਆਂ ਬਦਪਰਹੇਜ਼ੀਆਂ ਕਿਸੇ ਵੇਲੇ ਅਸੀਂ ਬਹੁਤ ਕਰ ਲੈਂਦੇ ਆ, ਗਰਮ ਚੀਜ਼ਾਂ ਜਿੱਦਾਂ ਸਪਾਈਸੀ ਡਾਈਟ ਹੈ, ਟੀ ਜ਼ਿਆਦਾ ਪੀਣ ਨਾਲ, ਕੌਫੀ ਜ਼ਿਆਦਾ ਪੀਣ ਨਾਲ, ਤੇਲ ਜ਼ਿਆਦਾ, ਗਰਮ ਚੀਜ਼ਾਂ ਜ਼ਿਆਦਾ ਖਾਣ ਨਾਲ, ਜਾਂ ਕਈਆਂ ਦੇ ਸਰੀਰ 'ਚ ਗਰਮੀ ਜ਼ਿਆਦਾ ਹੁੰਦੀ, ਜਾਂ ਟੈਸਟੋਸਟੀਰੋਨ ਲੈਵਲ ਜਿਹੜਾ ਮੈਂ ਦੱਸਿਆ ਨਾ, ਯੰਗ ਸਟੇਜ ਦੇ ਵਿੱਚ ਪਿਊਬਰਟੀ ਦੇ ਕੋਲ ਇਹ ਚਾਂਸਸ ਪਿੰਪਲਸ ਦੇ, ਐਕਨੀ ਦੇ ਜ਼ਿਆਦਾ ਹੁੰਦੇ। ਔਰ ਉਹੀ ਚੀਜ਼ ਆਪਾਂ ਨੂੰ ਖੁਰਾਕਾਂ 'ਚ ਹੋਰ ਵੀ ਤਰੀਕੇ ਆ, ਹੋਰ ਤਰੀਕੇ ਆ। ਦੇਖੋ, ਤੁਹਾਨੂੰ ਸਾਡੀਆਂ ਇਹ ਲੋਸ਼ਨਸ, ਕਰੀਮਾਂ ਦੇ ਵਿੱਚ ਵੀ ਉਹ ਨਾਲ ਚੀਜ਼ਾਂ ਹੁੰਦੀਆਂ ਜਿੰਨੇ ਮੈਂ ਨਾਮ ਲਿੱਤੇ। ਇਹਦੇ ਲਈ ਖੀਰਾ ਬਹੁਤ ਅੱਛੀ ਚੀਜ਼ ਹੈ, ਕੁਕੁੰਬਰ ਜੂਸ ਵੀ ਹੈ ਸਾਡੇ ਕੋਲ। ਲੋਸ਼ਨ ਕਰੀਮ ਦੇ ਵਿੱਚ ਵੀ ਤੁਹਾਨੂੰ ਹਲਦੀ ਵੀ ਮਿਲੇਗੀ, ਕੁਕੁੰਬਰ ਖੀਰਾ ਵੀ ਮਿਲੇਗਾ, ਐਲੋਵੇਰਾ ਵੀ ਮਿਲੇਗੀ, ਮਜਿਸ਼ਠਾ ਵੀ ਮਿਲੇਗੀ, ਗੜੂਚੀ ਵੀ ਮਿਲੇਗੀ, ਅਨਾਨਾਸ ਵੀ ਮਿਲੇਗਾ। ਔਰ ਇਹ ਬਲੱਡ ਪਿਊਰੀਫਾਇਰ ਨੇ। ਮੇਨ ਤਾਂ ਆਯੁਰਵੈਦਿਕ ਦਾ ਲਾਈਨ ਆਫ ਟਰੀਟਮੈਂਟ ਦਾ ਤਰੀਕਾ ਤੇ ਇਹ ਹੈ ਵੀ ਜੇ ਐਕਨੀ, ਪਿੰਪਲਸ ਜਿੰਨੀਆਂ ਲੜਕੀਆਂ ਨੂੰ ਹੈ, ਉਹਦੇ 'ਚ ਸਭ ਤੋਂ ਪਹਿਲਾਂ ਤਾਂ ਪਰਹੇਜ਼, ਨੀਂਦ ਪੂਰੀ ਲਓ, ਪਾਣੀ ਪੂਰਾ, ਜੂਸ ਪੀਓ, ਫਲ ਫਰੂਟ ਲਓ, ਹਰੀਆਂ ਸਬਜ਼ੀਆਂ ਲਓ, ਸਲਾਦ ਲਓ, ਲਾਈਟ ਡਾਈਟ ਲਓ, ਗ੍ਰੀਨ ਲੀਫੀ ਵੈਜੀਟੇਬਲਸ ਲਓ, ਕਿਉਂਕਿ ਉਹਦੇ 'ਚ ਪਾਲਕ 'ਚ ਵੀ ਗ੍ਰੀਨ ਤੁਹਾਡਾ ਕੈਲਸ਼ੀਅਮ ਹੀ ਆਉਂਦਾ, ਵਿਟਾਮਿਨ ਏ ਵੀ ਆ ਜਾਂਦਾ, ਸਾਰੀ ਤਰ੍ਹਾਂ ਦੇ ਮਲਟੀਵਿਟਾਮਿਨ, ਮਿਨਰਲਸ ਤੇ ਆਪਣੀਆਂ ਖੁਰਾਕਾਂ 'ਚ ਫਰੂਟਸ ਐਂਡ ਵੈਜੀਟੇਬਲਸ ਹੀ। ਕੁਕੁੰਬਰ ਬੜੀ ਅੱਛੀ ਚੀਜ਼ ਹੈ, ਖੀਰੇ ਦੇ ਨਾਲ ਮਲਣ ਦੇ ਨਾਲ ਪਿੰਪਲਸ ਠੀਕ ਹੋ ਜਾਂਦੇ, ਬਲਿਮਿਸ਼ਸ ਠੀਕ ਹੋ ਜਾਂਦੀਆਂ। ਜਦ ਕਿ ਅਸੀਂ ਫੁਲਵੈਰੀ ਤੱਕ ਦਾ, ਜਿੱਦਾਂ ਬਾਵਚੀ ਉਹ ਆਇਲ ਭਾਵੇਂ ਹੋਵੇ, ਬਾਵਚੀ ਪਾਊਡਰ ਹੋਵੇ, ਇਹ ਪਿਓਰ ਚੀਜ਼ਾਂ ਮਿਲਣੀਆਂ ਬਹੁਤ ਮੁਸ਼ਕਲ ਹੈ। ਔਰ ਸਾਡੇ ਕੋਲੋਂ, ਸਾਡੇ ਸੈਂਟਰ ਤੋਂ ਦਵਾਈ ਤੁਹਾਨੂੰ ਭਾਵੇਂ ਖਾਣ ਵਾਲੀ ਮਿਲੇ, ਲਾਉਣ ਵਾਲੀ ਮਿਲੇ, ਲੋਸ਼ਨ ਮਿਲੇ, ਕਰੀਮ ਮਿਲੇ, ਸ਼ੈਂਪੂ ਮਿਲੇ, ਸਾਬਣ ਮਿਲੇ, ਔਰ ਬਾਡੀ ਵਾਸ਼ ਲਈ ਅਲੱਗ ਚੀਜ਼, ਫੇਸ ਵਾਸ਼ ਲਈ ਅਲੱਗ ਚੀਜ਼, ਕਰੀਮਾਂ ਜਿਹੜੀਆਂ, ਹਾਂ, ਉਹਦੇ ਚ ਰੋਜ਼ ਵੀ, ਨਿੰਬੂ ਵੀ, ਔਰ ਪਿਓਰ ਕੁਆਂਟੀਟੀ ਚ, ਪਿਓਰ ਕੰਬੀਨੇਸ਼ਨ, ਬਲੈਂਡ ਫਾਰਮੂਲਾ, ਜਿਹਦੇ ਵਿੱਚ ਟੈਬਲੇਟਸ ਦੇ ਵਿੱਚ ਵੀ ਆਣੀ ਹੈ ਚੀਜ਼। ਵਾਸ਼ ਕਰਨ ਦੇ ਲਈ ਕਈ ਵਾਰੀ ਕਈਆਂ ਦੇ ਦੇਖੋ ਐਕਨੀ, ਕਈਆਂ ਦੇ ਆਪਣੇ ਬਲਿਮਿਸ਼ਸ ਜਿਹੜੇ ਆ, ਉਹਦੇ ਲਈ ਅਸੀਂ ਮਾਸਕ ਲਈ ਅਲੱਗ ਦਿੰਦੇ ਆ, ਜਿੱਦਾਂ ਮੁਲਤਾਨੀ ਮਿੱਟੀ, ਬਲਿਮਸ਼ਿਸ ਲਈ ਅਲੱਗ ਦਵਾਈ ਹੈ, ਛਾਈਆਂ ਲਈ, ਐਕਨੀ ਪਿੰਪਲਸ ਲਈ ਅਲੱਗ ਦਵਾਈ ਹੈ, ਅਲਰਜੀ, ਐਗਜ਼ੀਮਾ, ਰੈਸ਼ ਲਈ ਅਲੱਗ ਹੈ। ਸੋ ਇਸ ਕਰਕੇ ਮੈਂ ਕਿਹਾ ਜਦੋਂ ਆਪਾਂ ਗੱਲ ਕਰਦੇ ਹਾਂ, ਕੋਈ ਨਾ ਕੋਈ ਦਿਮਾਗ 'ਚ ਗੱਲ ਆ ਜਾਂਦੀ ਤੇ ਆਪਾਂ ਸਕਿਨ ਦਾ ਹੀ ਟੌਪਿਕ ਫੜ ਲਿਆ। ਸਕਿਨ ਦੀ ਪ੍ਰੋਬਲਮ ਕਿਸੇ ਕਿਸਮ ਦੀ ਹੋਵੇ। ਅੱਛਾ, ਚਾਵਾਂ ਵੀ ਕਈ ਵਾਰੀ ਬੜਾ ਫਾਇਦਾ ਕਰਦੀਆਂ। ਚਾਹ ਦਾ, ਕਾਫੀ, ਅਸੀਂ ਕਈ ਚਾਹਾਂ ਦੇ ਕਈ ਫਾਇਦੇ ਵੀ ਹੈਗੇ ਜੇ ਅਸੀਂ, ਪਰ ਇੱਕ ਜੇ ਚਾਹ ਦੀ ਗੱਲ ਕਰਦੇ ਹਾਂ, ਸਾਰੇ ਕਹਿੰਦੇ ਨੇ ਵੀ ਚਾਹ ਬਹੁਤੀ ਨਹੀਂ ਪੀਣੀ ਚਾਹੀਦੀ। ਠੀਕ ਹੈ, ਸਟਰੋਂਗ ਚਾਹ ਨਹੀਂ ਪੀਣੀ ਚਾਹੀਦੀ। ਚਾਹ ਵੀ ਇੱਕ ਤਾਂ ਚਾਹ ਕਦੀ ਖਾਲੀ ਪੇਟ ਨਾ ਪੀਓ, ਸ਼ਾਮ ਦੇ ਟਾਈਮ ਜਾਂ ਇਨ ਬਿਟਵੀਨ ਮੀਲਸ ਵੀ, ਦੁਪਹਿਰ ਨੂੰ ਜਦੋਂ ਮੌਸਮ ਹੈ ਠੰਡਾ ਪੀ ਲਓ। ਲੇਕਿਨ ਚਾਹ ਦੇ ਵਿੱਚ ਵੀ ਜੇ ਤੁਹਾਨੂੰ ਚਾਹ ਦਾ ਵੀ ਤਰੀਕਾ ਦੱਸੋ, ਭਾਵੇਂ ਨੂੰ ਚਾਹ ਭਾਵੇਂ ਸਮਝੋ, ਭਾਵੇਂ ਕਾਹਵਾ ਸਮਝੋ, ਉਹਦੇ 'ਚ ਪਤਾ ਕੀ ਕਰੋ, ਸਪੋਜ਼ ਕਰੋ ਤੁਸੀਂ ਚਾਹ ਬਣਾਉਣੀ ਆ, ਮੈਂ ਇੱਕ ਕੱਪ ਚਾਹ ਦੀ ਗੱਲ ਕਰਾਂਗਾ, ਅੱਧਾ ਕੱਪ ਲਓ ਪਾਣੀ, ਥੋੜਾ ਜਿਹਾ ਉਹਦੇ 'ਚ ਅਦਰਕ, ਚੁੰਡੀ ਕੁ ਉਹਦੇ 'ਚ ਪਾਓ ਤੁਸੀਂ ਸਿਨਾਮਨ, ਉਹ ਵੀ ਪਾਊਡਰ। ਅਦਰਕ ਦੀ ਗੰਢੀ ਪੀਸ ਕਰ ਲਓ, ਥੋੜਾ ਜਿਹਾ ਉਹਦੇ 'ਚ ਚੁਟਕੀ ਕੁ ਸਿਨਾਮਨ ਪਾਊਡਰ ਪਾ ਲਓ, ਦੋ ਲਾਚੀਆਂ ਪਾ ਲਓ, ਅੱਧਾ ਕੱਪ ਪਾਣੀ, ਜਦੋਂ ਥੋੜਾ ਉਬਲ ਜਾਵੇ ਇਹਨਾਂ ਚੀਜ਼ਾਂ ਦਾ ਅਸਰ, ਹਾਂ ਥੋੜੀ ਪੱਤੀ ਪਾ, ਪੱਤੀ ਵੀ ਜਿਹੜੀ ਹੈ ਨਾ, ਹਾਂ ਚਾਹ ਦੀ ਗੱਲ ਇਹ ਕੀਤੀ ਠੀਕ ਹੈ, ਬਹੁਤਾ ਚਾਹ ਦਾ ਨੁਕਸਾਨ ਆ, ਪਰ ਚਾਹ ਵੀ ਜੇ ਆਪਾਂ ਇੱਕ ਕੱਪ ਬਣਾਉਣੀ ਆ ਤੇ ਅੱਧੇ ਚਮਚੇ ਤੋਂ ਵੀ ਘੱਟ ਪੱਤੀ ਹੋਵੇ, ਪੱਤੀ ਘੱਟ ਤੇ ਅੱਧਾ ਕੱਪ ਦੁੱਧ ਪਾ ਲਓ, ਇਹਨੂੰ ਉਬਲ ਜਾਓ, ਇਹ ਕਾਹਵਾ ਹੋ ਗਿਆ। ਇਹਦੇ ਨਾਲ ਵੀ ਕੀ ਹੁੰਦਾ ਕਿ ਬਹੁਤੀਆਂ ਲੋਕਾਂ ਦੇ, ਲੇਡੀਜ਼ ਦੇ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ, ਪਰ ਇਹ ਜਿਹੜੀ ਚਾਹ ਜਾਂ ਕੌਫੀ ਹੈ ਕਈ ਵਾਰੀ ਫਾਇਦਾ ਕਰਦੀ। ਕਾਰਨ ਕੀ ਉਹਦੇ 'ਚ ਤੁਹਾਨੂੰ ਮੈਂ ਸਟਾਰਟ 'ਚ ਦੱਸਿਆ, ਇੱਕ ਤਾਂ ਅਦਰਕ ਨੇ ਫਾਇਦਾ ਕਰਨਾ, ਇੱਕ ਦਾਲਚੀਨੀ ਪਾਊਡਰ ਨੇ ਔਰ ਦੂਸਰਾ ਲਾਚੀ ਨੇ। ਜਿਹੜੀਆਂ ਤੁਸੀਂ ਦੋ ਲਾਚੀਆਂ ਪਾਉਂਦੇ, ਇਹ ਵੀ ਸਰਕੂਲੇਸ਼ਨ 'ਚ ਵੀ ਫਾਇਦਾ ਕਰਦੀ ਹੈ, ਡਾਈਜੈਸ਼ਨ 'ਚ ਵੀ ਫਾਇਦਾ ਕਰਦੀ। ਜਿਹੜਾ ਤੁਸੀਂ ਸਿਨੇਮਨ ਪਾਊਡਰ, ਦਾਲਚੀਨੀ ਦਾ ਪਾਊਡਰ ਪਾਇਆ, ਉਹ ਸ਼ੂਗਰ ਵੱਲ ਵੀ ਫਾਇਦਾ ਕਰਦੀ, ਕੋਲੇਸਟ੍ਰੋਲ ਵੱਲ ਵੀ ਫਾਇਦਾ ਕਰਦੀ ਹੈ, ਬਲੱਡ ਸਰਕੂਲੇਸ਼ਨ ਵੱਲ ਵੀ ਫਾਇਦਾ ਕਰਦੀ। ਜਿਹੜਾ ਤੁਸੀਂ ਜਿੰਜਰ ਪਾਇਆ, ਅਦਰਕ ਪਾਇਆ, ਉਹ ਵੀ ਤੁਹਾਡੇ ਲਈ ਐਂਟੀਆਕਸੀਡੈਂਟ ਵੀ ਜੇ, ਐਂਟੀ ਇਨਫਲੇਮੇਟਰੀ, ਮਤਲਬ ਸੋਜਾਂ ਲਈ, ਦਰਦਾਂ ਲਈ, ਬਲੱਡ ਸਰਕੂਲੇਸ਼ਨ ਲਈ। ਤਾਈਓ ਨਾ ਜਿੰਜਰ, ਟਰਮੈਰਿਕ, ਤਾਂ ਕਈ ਵਾਰੀ ਕਹਿੰਦੇ cinnamon, ginger tea, turmeric tea, cinnamon tea, ਇਹ ਚਾਵਾਂ ਇਸ ਕਰਕੇ ਮਸ਼ਹੂਰ ਹੈ ਕਿ ਇਹਨਾਂ ਦੇ ਵਿੱਚ ਇਹ ਜਿਹੜੇ ਦੇਸੀ ਚੀਜ਼ਾਂ ਨਾਲ ਪੈਂਦੀਆਂ, ਭਾਵੇਂ ਉਹਦੇ ਆਪਾਂ ਹਲਦੀ ਦੀ ਗੱਲ ਕਰ ਲਈਏ, ਅਦਰਕ ਦੀ ਕਰ ਲਈਏ, ਇਲਾਚੀ ਦੀ ਕਰ ਲਈਏ, ਫਿਰ ਸੌਂਫ, ਇਹ ਚੀਜ਼ਾਂ ਤੁਹਾਡਾ ਡਾਈਜੈਸਟਿਵ ਸਿਸਟਮ ਵੀ ਠੀਕ ਕਰਦੀਆਂ, ਟੌਕਸਿਸਿਟੀ ਤੋਂ ਵੀ ਦੂਰ ਕਰਦੀਆਂ, ਨਾਲੇ ਨੁਕਸਾਨ ਨਹੀਂ ਹੁੰਦਾ। ਇਸੇ ਕਹਿੰਦੇ ਨਾ excess of everything is bad. Excess, ਜ਼ਿਆਦਤੀ ਹਰ ਚੀਜ਼ ਦੀ ਮਾੜੀ ਆ। ਭਾਵੇਂ ਆਪਾਂ ਕਈ ਵਾਰੀ ਗਰਮੀਆਂ 'ਚ ਕਹਿੰਦੇ ਜੀ ਵਾਟਰਮੈਲਨ ਲੈ ਲਓ ਜੀ, ਹਦਵਾਣਾ ਲੈ ਲਓ, ਹਦਵਾਣਾ ਬਹੁਤ ਅੱਛੀ ਚੀਜ਼ ਆ, ਨੋ ਡਾਊਟ ਹਦਵਾਣਾ ਬਹੁਤ ਅੱਛੀ ਚੀਜ਼ ਆ, ਪਰ ਜੇ ਤੁਸੀਂ ਜ਼ਿਆਦਾ ਵੀ ਹਦਵਾਣਾ ਖਾ ਲਓਗੇ ਤੇ ਕਈ ਵਾਰੀ ਉਹਦੇ ਨਾਲ ਡਾਇਰੀਆ ਹੋ ਜਾਏਗਾ।
ਇਸੇ ਤਰ੍ਹਾਂ ਜ਼ਿਆਦਾ ਚਾਹ ਪੀਓਗੇ ਤਾਂ ਨੁਕਸਾਨ ਹੈ। ਇਸੇ ਤਰ੍ਹਾਂ ਹੀ ਆਪਾਂ ਗੱਲ ਕਰਦੇ ਹਾਂ ਪਏ ਐਕਨੀ ਦੀ, ਪਿੰਪਲਸ ਲਈ। ਜਦੋਂ ਜ਼ਿਆਦਾ ਐਕਨੀ ਪਿੰਪਲਸ ਹੋਣ ਤੇ too much tea, too much coffee, too much sugar, too much ਆਟਾ ਤੇ ਟੂ ਮੱਚ ਚਾਕਲੇਟ, ਇਹਨਾਂ ਚੀਜ਼ਾਂ ਤੋਂ ਤੇ ਸਪਾਈਸੀ ਤੇ ਮਤਲਬ ਮਿਰਚ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ। ਤਲੀਆਂ ਚੀਜ਼ਾਂ ਤੋਂ, ਗਰਮ ਚੀਜ਼ਾਂ ਤੋਂ ਪਰਹੇਜ਼ ਰੱਖਣਾ। ਤਿਲ ਵੀ ਉਹਦੇ ਚ ਆ ਜਾਂਦੇ, ਅਲਸੀ ਵੀ ਉਹਦੇ ਚ ਆ ਜਾਂਦੀ, ਅਲਸੀ ਵੀ ਕਈ ਵਾਰੀ ਗਰਮ ਹੁੰਦੀ ਹੈ। ਜਿਨ੍ਹਾਂ ਦੇ ਪਿੰਪਲਸ ਹੈ, ਖੀਰਾ ਲੈਣ, ਪਾਈਨਐਪਲ ਜੂਸ ਲੈਣ, ਪਾਣੀ ਜ਼ਿਆਦਾ ਪੀਣ, ਖਰਬੂਜਾ ਖਾ ਲੈਣ, ਕੈਂਟਾਲੂਪ ਲੈ ਲੈਣ, ਪਾਲਕ ਲੈ ਲੈਣ, ਚਾਕਲੇਟ ਬੰਦ, no chocolate, no fish, no meat, no chicken chilli, no eggs, no shrimps, no sea food ਜਿਨ੍ਹਾਂ ਦੇ ਪਿੰਪਲਸ ਹੈ। ਸ਼ੂਗਰ ਤੇ ਆਟਾ ਘੱਟ। ਜਿਨ੍ਹਾਂ ਚੀਜ਼ਾਂ ਨੇ ਫਾਇਦਾ ਕਰਨਾ, ਉਹ ਤੁਹਾਨੂੰ ਦੱਸਦੇ। ਸਾਡੀਆਂ ਤੁਹਾਨੂੰ ਟੈਬਲੇਟਸ ਵੀ ਮਿਲਣੀਆਂ, ਕੈਪਸੂਲਸ ਵੀ ਮਿਲਣੀਆਂ, ਜਿਹਦੇ ਚ ਨਾਮ ਦੱਸਿਆ ਵੀ ਨਿੰਮ, ਹਲਦੀ, ਮਜੇਸ਼ਠਾ, ਗਲੋਏ। ਹਰ ਕੌੜੀ ਚੀਜ਼ ਜਿਹੜੀ ਹੈ ਉਹ ਬਲੱਡ ਨੂੰ ਪਿਉਰੀਫਾਈ ਕਿਉਂ ਕਰਦੀ? ਕਿ ਟੌਕਸਿਨਸ ਨੂੰ ਸਰੀਰ ਚੋਂ ਬਾਹਰ ਕੱਢਦੀ ਹੈ। ਸਿਰਫ ਇਹ ਨਾ ਸਮਝਿਓ ਕਿ ਅਸੀਂ ਜੇ ਇੱਕ ਟੌਪਿਕ ਫੜਿਆ ਤੇ ਉਹਦੀ ਗੱਲ ਕਰੀਏ ਤੇ ਉਸੇ ਚੀਜ਼ ਦਾ ਇਲਾਜ ਕਰਦੇ ਹਾਂ, ਕਿਉਂਕਿ ਕਈ ਲੋਕ ਵਿਚਾਰੇ ਪਹਿਲੀ ਵਾਰ ਦੇਖ ਰਹੇ ਨੇ। ਭਾਵੇਂ ਮੇਰੇ ਨਾਲ ਹਿੰਦੀ 'ਚ ਗੱਲ ਕਰੋ, ਪੰਜਾਬੀ 'ਚ ਕਰੋ, ਇੰਗਲਿਸ਼ ਕਰੋ, ਤੁਹਾਡੇ ਆਪਣੇ ਹੀ ਆਪਾਂ ਬੰਦੇ ਆ ਔਰ ਦਵਾਈ ਘਰ ਬੈਠੇ ਮਿਲੇਗੀ ਤੁਹਾਨੂੰ। ਜਿੱਦਾਂ ਦੀ ਬਿਮਾਰੀ ਉਦਾਂ ਦਵਾਈ ਖਾਣੀ ਪੈਣੀ ਹੈ, ਜਿੰਨੀ ਦੇਰ ਲੋੜ ਉਨੀ ਦੇਰ ਖਾਣੀ ਪੈਣੀ ਹੈ। ਤੁਸੀਂ ਆਪਣੇ ਲਈ ਖਾਣੀ ਹੈ, ਪੈਸੇ ਖਰਚਣੇ ਪੈਂਦੇ ਆ, ਜਿੱਥੇ ਵੀ ਜਾਓਗੇ ਪੈਸੇ ਲੱਗਣੇ ਆ, ਪਰ ਜੇ ਆਰਾਮ ਲੈਣਾ ਤੇ try to follow the advice and the proper diet, and prevention is better than cure. To get rid of any ailment existing in your body, you have to take the medicine recommended dosage. ਇਹ ਨਹੀਂ ਕਿ ਐਲੋਪੈਥੀ ਦੀ ਦਵਾਈ ਪਰਮਾਨੈਂਟ ਸਾਰੀ ਉਮਰ ਖਾਂਦੇ ਰਹੀਏ। ਜੇ ਸ਼ੂਗਰ ਆ, ਬਲੱਡ ਪ੍ਰੈਸ਼ਰ ਆ, ਕੋਲੇਸਟ੍ਰੋਲ ਆ, ਭਾਵੇਂ ਐਕਨੀ ਹੈ, ਕਿੰਨੀ ਦੁਨੀਆ, ਕਿੰਨੀਆਂ ਲੜਕੀਆਂ ਵਿਚਾਰੀਆਂ ਹਰ ਤਰ੍ਹਾਂ ਦੇ ਐਂਟੀਬਾਇਓਟਿਕ ਖਾ ਲਏ। ਕਿੰਨੇ ਯੰਗ ਲੜਕੇ ਮੈਨੂੰ ਮਿਲਦੇ ਆ, ਕਈ ਕਈ ਸਾਲ ਹੋ ਗਏ ਜੀ ਐਂਟੀਬਾਇਓਟਿਕਸ ਖਾਂਦਿਆਂ ਨੂੰ ਉਹਨਾਂ ਨੂੰ। ਔਰ ਐਂਟੀਬਾਇਓਟਿਕ ਸਾਡੇ ਕੋਲ ਦੇਸੀ ਆ ਰਹੇ, ਜਿਹੜੇ ਸਾਰੇ ਬੰਨੇ ਫਾਇਦਾ ਕਰ ਰਹੇ ਆ। ਬਲੱਡ ਨੂੰ ਪਿਉਰੀਫਾਈ ਕਰਨਾ, ਬਲੱਡ ਸਰਕੂਲੇਸ਼ਨ ਇੰਪਰੂਵ ਕਰਨਾ, ਟੌਕਸਿਨਸ ਨੂੰ ਬਾਹਰ ਕੱਢਣਾ, ਡਾਈਜੈਸਟਿਵ ਸਿਸਟਮ, ਉਹ ਜਿਹੜੇ ਟੌਕਸਿਨਸ ਆ ਤੁਹਾਡੇ ਐਕਸਕ੍ਰੀਟਾ ਦੇ ਥਰੂ ਨਿਕਲ ਜਾਂਦੇ ਆ, ਲੈਟਰਿਨ ਰਸਤੇ ਵੀ, ਪਿਸ਼ਾਬ ਰਸਤੇ ਵੀ ਔਰ ਪਸੀਨੇ ਰਸਤੇ ਵੀ। ਇਸੇ ਕਰਕੇ ਹੀ ਠੰਡੀਆਂ ਚੀਜ਼ਾਂ, ਜੇ ਗਰਮੀਆਂ ਦਾ ਮੌਸਮ ਹੈ ਤਾਂ ਥੋੜਾ ਠੰਡੀ ਚੀਜ਼ ਲਓ। ਹਾਂ, ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਨਾ, ਮੇਰੇ ਕੋਲ ਕਈ ਵਾਰੀ ਦਿਮਾਗ 'ਚ ਨਹੀਂ ਗੱਲਾਂ ਆਉਂਦੀਆਂ, ਸੰਦਲ ਵੀ ਹੋਣੀ ਚਾਹੀਦੀ ਉਹਦੇ 'ਚ। ਜਿਹੜੇ ਮੈਂ ਨਾਮ ਲਿੱਤੇ ਨਾ, ਜਿਹੜੇ ਤੁਹਾਨੂੰ ਅਸੀਂ ਕਰੀਮ ਜਾਂ ਲੋਸ਼ਨ ਜਾਂ ਸੋਪ ਜਾਂ ਖਾਣ ਵਾਲੀ, ਉਹਦੇ 'ਚ ਮੈਂ ਪਹਿਲਾਂ ਸਟਾਰਟ 'ਚ ਵੀ ਦੱਸਿਆ ਸੀ। ਅੱਛਾ, ਕਈ ਵਾਰੀ ਨਿੰਬੂ ਗੁਲਾਬ ਜਲ ਦਾ ਲੋਸ਼ਨ ਅਸੀਂ ਬਣਾ ਕੇ ਦਿੱਤਾ ਹੁੰਦਾ, ਉਹ ਵੀ ਫੇਸ ਤੇ ਲਾਉਣ ਲਈ ਠੀਕ ਹੈ। ਜਿਹੜੀ ਕਰੀਮ ਮੈਂ ਦੱਸਿਆ ਵਾਈਟ ਕਰਨ ਦੇ ਲਈ ਸਕਿਨ ਦੀ, ਐਡੀ ਕਰੀਮ ਮਿਲੀ, ਸਾਰੀਆਂ ਲੇਡੀਜ਼ ਨੇ ਲਿੱਤੀਆਂ ਮੇਰੀਆਂ, ਜਿੰਨੀਆਂ ਸਕਿਨ ਨੂੰ ਵਾਈਟ ਕਰਨ ਲਈ ਜਿੰਨੀਆਂ ਕਰੀਮਾਂ ਨਿਕਲੀਆਂ ਸਭ ਲੇਡੀਜ਼ ਨੇ ਲਿੱਤੀਆਂ, ਔਰ ਮੋਸਟਲੀ ਉਹੀ ਲੇਡੀਜ਼ ਜਿਹੜੀਆਂ ਬਿਊਟੀ ਸੈਲੂਨ ਆਪ ਚਲਾਉਂਦੀਆਂ ਨੇ।
ਹੁਣ ਤਾਂ ਪਤਾ ਖਤਮ ਹੀ ਨਾ ਹੋ ਗਈ ਹੋਵੇ, ਪਰ ਮੈਨੂੰ ਰੱਖਣੀ ਪੈਂਦੀ ਹਰ ਚੀਜ਼। ਦੇਖੋ, ਅਸੀਂ ਬਾਈ ਵੀ ਕਰਦੇ ਹਾਂ, ਬਣਾਉਂਦੇ ਵੀ ਹਾਂ, ਖਾਣ ਵਾਲੀ ਚੀਜ਼ ਤੁਹਾਨੂੰ ਦੇਣੀ ਹੈ, ਲਾਉਣ ਵਾਲੀ ਵੀ ਦੇਣੀ ਹੈ। External and internal, from every point of view we have to remove the toxins from the body. ਇਹਦੇ ਤੋਂ ਇਲਾਵਾ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੈ, ਭਾਵੇਂ ਉਹ ਸਕਿਨ ਦੀ ਹੈ, ਭਾਵੇਂ ਡਾਈਜੈਸਟਿਵ ਸਿਸਟਮ ਦੀ, ਭਾਵੇਂ ਸਰਕੂਲੇਟਰੀ ਸਿਸਟਮ ਦੀ ਹੈ, ਭਾਵੇਂ ਰੈਸਪੀਰੇਟਰੀ ਸਿਸਟਮ ਦੀ ਜਾਂ ਨਰਵਸ ਸਿਸਟਮ ਦੀ ਜਾਂ ਸਕੈਲਟਲ ਸਿਸਟਮ ਦੀ ਜਾਂ ਐਂਡੋਕਰਾਈਨ ਸਿਸਟਮ ਦੀ ਜਾਂ ਰਿਪਰੋਡਕਟਿਵ ਸਿਸਟਮ ਦੀ, ਜਿਹੜੀ ਤੁਸੀਂ ਹਰ ਵਾਰੀ ਮੇਰੇ ਕੋਲ ਸੁਣਦੇ ਆਏ ਹੋ ਕਿ ਸਾਡੀ ਜ਼ਿਆਦਾ ਦਵਾਈ ਮਰਦਾਨਾ ਤੇ ਜਨਾਨਾ ਕਮਜ਼ੋਰੀ ਦੀ ਜਾਂਦੀ ਹੈ, ਕੋਈ ਟੈਸਟੋਸਟੇਰੋਨ ਲੈਵਲ ਦੀ ਕਮੀ ਹੈ। ਇਹ ਵੀ ਜਿਹੜਾ ਅੱਜ ਆਪਾਂ ਟੌਪਿਕ ਕੀਤਾ, ਟੈਸਟੋਸਟੇਰੋਨ ਲੈਵਲ ਹੀ ਕਈ ਵਾਰੀ ਵਧਿਆ ਜਾਂਦਾ ਤੇ ਕਈ ਵਾਰੀ ਉਹ ਜਿਹੜੇ ਪਿੰਪਲਸ ਬਾਹਰ ਨਿਕਲ ਆਉਂਦੇ, ਜਿਹੜਾ ਮੈਂ ਦੱਸਿਆ ਨਾ ਪਿਊਬਰਟੀ ਦਾ ਟਾਈਮ, ਜਵਾਨੀ ਟਾਈਮ, ਕਿਉਂਕਿ ਉਹ ਹਾਰਮੋਨ ਥੋੜੇ ਲੈਵਲ ਨੇ ਵੱਧ ਰਹੇ ਹੁੰਦੇ। ਉਸ ਕਰਕੇ ਕੋਈ ਵੀ ਹਾਰਮੋਨ, ਕੋਈ ਵੀ ਚੀਜ਼ ਜਿਹੜੀ ਹੈ ਐਕਸੈਸ 'ਚ ਹੋਏਗੀ ਤੇ ਉਹ ਸਕਿਨ ਰਸਤੇ ਵੀ ਬਾਹਰ ਆ ਜਾਏਗੀ, ਪਿੰਪਲਸ ਰਸਤੇ ਵੀ ਬਾਹਰ ਆ ਜਾਏਗੀ। ਛਾਈਆਂ ਡਿਲੀਵਰੀ ਤੋਂ ਬਾਅਦ ਵੀ ਹੋ ਜਾਂਦੀ ਹੈ, ਮੀਨੋਪਾਜ਼ ਤੋਂ ਬਾਅਦ ਵੀ ਹੋ ਜਾਂਦੀ ਹੈ, ਜਾਂ ਕਈ ਵਾਰੀ ਐਕਸਟ੍ਰੀਮ ਸੈਕਸ ਕਰਨ ਤੋਂ ਬਾਅਦ ਵੀ, ਕਈ ਵਾਰੀ ਡਿਸਚਾਰਜ ਜ਼ਿਆਦਾ ਹੋਣ ਤੋਂ ਬਾਅਦ ਵੀ, ਲਿਕੋਰੀਆ ਹੋਣ ਤੋਂ ਬਾਅਦ ਵੀ ਛਾਈਆਂ ਪੈ ਜਾਂਦੀਆਂ। ਲੇਡੀਜ਼ ਨੂੰ ਜਿਹੜਾ ਪ੍ਰੋਬਲਮ ਜ਼ਿਆਦਾ ਜੇ ਸਕਿਨ ਦੀਆਂ ਤੇ ਉਹ ਇਹ ਹੀ ਆ ਵੀ ਜਾਂ ਤੇ ਛਾਈਆਂ ਦੀ ਤੇ ਜਾਂ ਪਿੰਪਲਸ ਦੀ। ਪਰ ਮਰਦਾਨਾ ਜਾਂ ਜਨਾਨਾ ਕਮਜ਼ੋਰੀ ਕਿਸੇ ਕਿਸਮ ਦੀ ਹੋਵੇ, ਹਰ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ ਸਾਡੇ ਸੈਂਟਰ 'ਚੋਂ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਕਿੰਨੀ ਸਾਡੀ quick service, fastest service in the world. ਤੀਜੇ ਦਿਨ ਦਵਾਈ ਤੁਹਾਡੇ ਕੋਲ ਪਹੁੰਚੀ ਹੁੰਦੀ ਹੈ। ਅਮਰੀਕਾ ਦੀ ਕਿਸੇ ਸਟੇਟ 'ਚ ਤੁਸੀਂ ਬੈਠੇ ਹੁੰਦੇ 3 to 5 days, Canada's 1 week to 2 weeks. ਜਦੋਂ ਤੁਸੀਂ ਗੱਲ ਕਰਨੀ, ਤੁਹਾਡੀ ਗੱਲ ਮੇਰੇ ਨਾਲ ਹੋਣੀ ਹੈ। ਜਦੋਂ ਐਪੀਸੋਡ ਆ ਰਿਹਾ ਹੋਵੇ, ਨੰਬਰ ਨੋਟ ਕਰ ਲਿਆ ਕਰੋ। ਉੱਪਰ ਨੰਬਰ ਤੇ ਐਡਰੈਸ ਮੇਰਾ ਲਗਾਤਾਰ ਫਲੈਸ਼ ਕਰ ਰਿਹਾ। ਤੁਸੀਂ ਆਪਣੀ ਇਨਫੋਰਮੇਸ਼ਨ ਮੈਨੂੰ ਟੈਕਸਟ ਮੈਸੇਜ ਦੇ ਥਰੂ, WhatsApp ਤੇ ਵੀ ਇਹੀ ਨੰਬਰ ਹੈ 7182165137। ਕੈਨੇਡਾ ਵਾਲੇ ਚਿੰਤਾ ਨਾ ਕਰੋ, I am in New York, ਤੁਹਾਨੂੰ ਦਵਾਈ ਘਰ ਬੈਠੇ ਹਫਤਾ ਦੋ ਹਫਤੇ 'ਚ ਮਿਲ ਜਾਂਦੀ ਹੈ। ਭਾਵੇਂ ਸਕਿਨ ਪ੍ਰੋਬਲਮ ਹੈ, ਅੱਛਾ ਮੋਟਾਪਾ ਹੋਵੇ, weight ਘਟਾਉਣਾ ਹੋਵੇ, ਸ਼ਰਤੀ ਇਲਾਜ। ਪੁਰਾਣੀ ਤੋਂ ਪੁਰਾਣੀ ਕਬਜ਼, ਪੁਰਾਣੀ ਤੋਂ ਪੁਰਾਣੀ ਬਵਾਸੀਰ, ਸ਼ਰਤੀ ਇਲਾਜ। ਪੁਰਾਣੀ ਤੋਂ ਪੁਰਾਣੀ ਸ਼ੂਗਰ, ਇਨਸੂਲਿਨ ਲਵਾਉਂਦੇ ਹੋ, ਇਨਸੂਲਿਨ ਛੁਡਾ ਦਈਦੀ ਹੈ। ਫਿਰ ਮੈਂ ਇਹ ਹਜ਼ਾਰਾਂ ਵਾਰੀ ਦੱਸਿਆ ਕਿ ਜਿਹੜਾ ਵੀ ਕੋਈ ਦੇਸੀ ਆ, ਭਾਵੇਂ ਅਸੀਂ ਸਕਿਨ ਦੇ ਨੁਸਖੇ ਦੀ ਗੱਲ ਕੀਤੀ, ਅੱਛਾ ਫਾਇਦਾ ਇਹਨੇ ਵੀ ਸ਼ੂਗਰ ਵਰਕ ਕਰ ਜਾਣਾ, ਕਿਉਂਕਿ ਇਹਦੇ 'ਚ ਨਿੰਮ ਵੀ ਹੈ, ਗਲੋਏ ਵੀ ਹੈ, ਕਿੰਨੀਆਂ ਚੀਜ਼ਾਂ ਦੇਖੋ ਨਾ, ਕੋਈ ਨਿੰਮ ਹੋਵੇ, ਮੇਥੀ ਹੋਵੇ, ਜਵੈਣ ਹੋਵੇ, ਸੌਂਫ ਹੋਵੇ, ਅਦਰਕ ਹੋਵੇ, ਲਸਣ ਹੋਵੇ, ਇਹ ਚੀਜ਼ਾਂ ਕਈ ਬੰਨੇ ਅਸਰ ਕਰ ਰਹੀਆਂ ਨੇ। ਤਾਂ ਹੀ ਕਿਹਾ ਨਾ, ਅੱਧੀਆਂ ਚੀਜ਼ਾਂ ਤੇ ਤੁਹਾਡੀ ਰਸੋਈ 'ਚ ਹੀ ਪਈਆਂ ਹੁੰਦੀਆਂ। ਕਿੰਨੀ ਦੁਨੀਆ ਸਿਆਣੀ, ਕਈ ਨੁਸਖੇ ਆਪਣੇ ਆਪ ਹੀ ਬਣਾ ਲੈਂਦੇ।
ਐਲੋਵੇਰਾ ਜੂਸ ਪੀ ਸਕਦੇ ਹੋ, ਨਿੰਮ ਜੂਸ ਪੀ ਸਕਦੇ ਹੋ, ਜਾਮਨ ਜੂਸ ਪੀ ਸਕਦੇ ਹੋ ਜੇ ਕਿਸੇ ਨੂੰ ਸ਼ੂਗਰ ਹੈ ਤਾਂ। ਮਰਦਾਨਾ ਕਮਜ਼ੋਰੀ ਦੀ ਦਵਾਈ ਜਿਹੜੀ ਬਹੁਤ ਜ਼ਿਆਦਾ ਜਾਂਦੀ ਹੈ, ਉਹਦੇ 'ਚ ਮੈਨੂੰ ਇੰਨਾ ਚਾਨਣਾ ਪਾਣਾ ਕਿ ਇਕੱਲੀ ਮਰਦਾਨਾ ਨਹੀਂ, ਜਨਾਨੀਆਂ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ। ਮੈਂਸਿਸ ਪ੍ਰੋਬਲਮ ਹੋਵੇ, ਮੈਂਸਿਸ ਰੈਗੂਲਰ ਨਾ ਹੋਣ, irregular menses, menopause problem, flashes, hot flashes ਜਿਹੜੀ ਮੀਨੋਪਾਜ਼ ਤੋਂ ਬਾਅਦ ਆਉਂਦੇ ਆ, ਔਰ ਹਾਰਮੋਨਸ ਦੀ ਕੋਈ ਡੈਫੀਸ਼ੀਐਂਸੀ ਹੋਵੇ, ਕਿਸੇ ਦੇ ਔਲਾਦ ਨਾ ਹੁੰਦੀ ਹੋਵੇ, ਆਦਮੀਆਂ ਦੇ ਸਪੋਜ਼ ਕਰੋ ਸੀਮਨ ਡੈਂਸਿਟੀ ਘੱਟ ਹੈ, ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਵੀਰਜ ਹੀ ਸਟਰੋਂਗ ਹੋਵੇ ਤੇ ਸਰੀਰ ਦਾ ਇਮਿਊਨ ਸਿਸਟਮ ਵੈਸੇ ਹੀ ਸਟਰੋਂਗ ਰਹਿੰਦਾ। ਆਯੁਰਵੇਦ ਦਾ ਸਿਧਾਂਤ ਹੈ ਵਾਤ, ਪਿੱਤ, ਕਫ ਔਰ ਸਰੀਰ ਦੇ ਵਿੱਚ ਤ੍ਰਿਦੋਸ਼ ਸਰੀਰ ਹੈ, ਵਾਤਜ, ਪਿੱਤਜ, ਕਫਜ। ਸਪਤ ਧਾਤੂ ਸਰੀਰ ਹੈ, ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁਕਰ। ਓਜਸਵੀ ਪੁਰਸ਼ ਬਹੁਤ ਘੱਟ ਹੁੰਦੇ ਜਿਨ੍ਹਾਂ ਦੇ ਓਜ ਵੀ ਜ਼ਿਆਦਾ ਹੁੰਦੀ, ਜਿਹਨੂੰ ਅਸੀਂ ਕਹਿੰਦੇ ਓਜਸਵੀ ਪੁਰਸ਼ ਦੇ ਚਿਹਰੇ ਦੀ ਰੌਣਕ ਹੀ ਅਲੱਗ ਹੁੰਦੀ, 80 ਸਾਲ ਤੱਕ ਵੀ ਕਹਿੰਦੇ ਬੰਦਾ ਬੁੱਢਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਲੇਡੀਜ਼ ਦੇ ਫੇਸ ਤੇ ਵੀ ਉਹ ਗਲੈਮਰ ਕਰਦਾ, ਫੇਸ ਦੀ ਚਮਕਾਹਟ ਹੀ ਹੋਰ ਹੁੰਦੀ ਹੈ, ਕਾਰਨ ਕਿ ਉਹਨਾਂ ਲੇਡੀਜ਼ ਦੀ ਓਜ ਅੱਛੀ ਹੈ, ਅੰਦਰ ਧਾਤੂ ਠੀਕ ਹੈ। ਸਪਤ ਧਾਤੂ ਸਰੀਰ ਦਾ ਦੱਸਿਆ, ਤ੍ਰਿਦੋਸ਼ ਸਰੀਰ ਦੱਸਿਆ, ਔਰ ਪ੍ਰਿਥਵੀ, ਜਲ, ਵਾਯੂ, ਤੇਜ, ਆਕਾਸ਼, ਪੰਚ ਮਹਾਭੌਤਿਕ ਸਰੀਰ ਹੈ। ਪ੍ਰਿਥਵੀ, ਜਲ, ਵਾਯੂ, ਤੇਜ, ਆਕਾਸ਼, ਵਾਤ, ਪਿੱਤ, ਕਫ, ਤ੍ਰਿਦੋਸ਼ ਸਰੀਰ, ਸਪਤ ਧਾਤੂ ਸਰੀਰ ਹੈ। ਸਰੀਰ ਦੀਆਂ ਸਾਰੇ ਐਲੀਮੈਂਟਸ ਨੂੰ ਆਪਣੇ ਆਪ ਕੰਟਰੋਲ ਰੱਖਣਾ ਤੁਹਾਡੇ ਆਪਣੇ ਹੱਥ ਆ, ਆਪਣੀ ਖੁਰਾਕ ਨਾਲ, ਬਦਪਰਹੇਜ਼ੀਆਂ ਤੋਂ ਬਚੋ। ਕਈ ਵਾਰੀ ਇਨਸਾਨ ਦਾ ਵੱਸ ਨਹੀਂ ਹੁੰਦਾ ਵੀ ਖਾਨਦਾਨ 'ਚ ਬਿਮਾਰੀ ਹੋਵੇ, ਭਾਵੇਂ ਬਲੱਡ ਪ੍ਰੈਸ਼ਰ ਦੀ, ਸ਼ੂਗਰ ਦੀ, ਕੋਲੈਸਟਰੋਲ ਦੀ ਜ਼ਿਆਦਾ ਹੋ ਜਾਂਦੀ ਹੈ। ਕਿੰਨੇ ਐਪੀਸੋਡ ਆਪਾਂ ਕੋਲੈਸਟਰੋਲ 'ਚ ਦੱਸ ਚੁੱਕੇ ਹਾਂ। ਅੱਜ ਆਪਾਂ ਸਕਿਨ ਦੀ ਗੱਲ ਤਾਂ ਕੀਤੀ ਕਿ ਕੋਈ ਟੌਪਿਕ ਫੜਨਾ ਹੁੰਦਾ, ਪਰ ਤੁਸੀਂ ਚਿੰਤਾ ਨਾ ਕਰੋ, ਭਾਵੇਂ ਕੋਈ ਸਕਿਨ ਦੀ ਪ੍ਰੋਬਲਮ ਹੈ ਤਾਂ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ। ਨੰਬਰ ਮੇਰੇ ਲਗਾਤਾਰ ਫਲੈਸ਼ ਕਰ ਰਹੇ ਆ, ਐਡਰੈਸ ਮੇਰਾ ਲਗਾਤਾਰ ਆ ਰਿਹਾ, ਈਮੇਲ ਲਗਾਤਾਰ ਆ ਰਹੀ ਹੈ। ਹਮੇਸ਼ਾ ਤੁਸੀਂ ਵਾਚ ਕਰਦੇ ਹੋ, ਟੈਕਸਟ ਮੈਸੇਜ ਕਰ ਸਕਦੇ ਹੋ, ਕਾਲ ਕਰਕੇ ਮੈਸੇਜ ਛੱਡ ਸਕਦੇ ਹੋ। ਭਾਵੇਂ ਤੁਸੀਂ America, Canada, Australia, England, India ਕਿਸੇ ਵੀ ਕੰਟਰੀ 'ਚ ਬੈਠੇ ਹੋ, ਦਵਾਈ ਤੁਹਾਨੂੰ ਹਰ ਸੈਂਟਰ 'ਚ ਸਾਡੇ ਸੈਂਟਰ ਤੋਂ ਪਹੁੰਚਦੀ ਹੈ। ਪਿਓਰ ਦਵਾਈ, ਮੇਰੇ ਹੱਥ ਨਾਲ ਡੋਜ਼ ਲਿਖੀ ਹੁੰਦੀ ਹੈ, ਕਿਉਂਕਿ ਸਾਡੇ ਕੋਲ ਤੁਹਾਨੂੰ ਪਿਛਲੇ ਸ਼ੋਅ 'ਚ ਵੀ ਦੱਸਿਆ ਸੀ ਬਲਕ ਕੁਆਂਟੀਟੀ ਹੁੰਦੀ ਹੈ। ਅਸੀਂ ਫਿਰ ਉਹਦੇ 'ਚ ਕੋਈ ਫਾਰਮੂਲੇ ਦਾ ਨਾਮ ਨਹੀਂ ਲਿਖਿਆ ਹੁੰਦਾ, ਕਿਉਂ ਫਿਰ ਤੁਸੀਂ ਕਈ ਵਾਰੀ ਪਜ਼ਲ ਹੋ ਜਾਂਦੇ, ਫਿਰ ਲੋਕ ਕਈ ਸਿਆਣੇ ਬਣ ਕੇ ਆਪਣੀ ਹੀ ਸਰਚ ਕਰਦੇ ਰਹਿੰਦੇ। ਉਹਦੇ ਨਾਲ ਬੈਟਰ ਇਹ ਹੈ ਕਿ talk to a qualified doctor, ਤਾਂ ਕਿ ਤੁਹਾਨੂੰ ਸਹੀ ਫਾਰਮੂਲਾ ਸਹੀ ਜਗ੍ਹਾ ਪਹੁੰਚੇ। ਔਰ ਫਿਰ ਜਾਂਦੀ ਵਾਰੀ ਫਿਰ ਦੱਸਦਾ ਕਿ ਨੰਬਰ ਫਲੈਸ਼ ਕਰ ਰਹੇ ਸਕਰੀਨ ਤੇ, ਤੁਸੀਂ ਹਮੇਸ਼ਾ ਮੇਰਾ ਸ਼ੋਅ ਦੇਖਦੇ ਹੋ, ਉਹਦੇ ਲਈ ਤੇ ਜਿਹੜੇ ਸ਼ੇਅਰ ਕਰਦੇ ਹੋ ਉਹਦਾ thank you. ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਤੇ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ, thank you.